ਉਸ ਦੇ ਵਿੱਚ ਸ਼ਾਮਲ ਸੀ, ਉਹ ਅਨੇਕਾਂ ਹੋਰ ਮਾਮਲੇ ਵੀ ਦਰਜ ਨੇ। ਉਹ ਵਿਅਕਤੀ ਹਥਿਆਰ ਲੈ ਕੇ ਪਹੁੰਚਣ 'ਚ ਕਾਮਯਾਬ ਹੋਇਆ।
ਦੇਖੋ, ਪਹਿਲਾਂ ਤੇ ਮੈਂ ਸਵੇਰੇ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਸਿਰ ਰੱਖ ਕੇ ਉਹਨਾਂ ਦਾ ਸ਼ੁਕਰਾਨਾ ਕੀਤਾ ਸੀ ਕਿ ਅੱਜ ਜੇ ਸਰਦਾਰ Sukhbir Singh Badal ਨੂੰ ਜਾਨ ਬਖਸ਼ੀ ਹੈ ਤੇ ਉਹ ਗੁਰੂ ਰਾਮਦਾਸ ਦੀ ਕਿਰਪਾ ਹੋਈ ਹੈ। ਇਹ ਉਸੇ ਕਰਕੇ ਹੀ ਅੱਜ ਪੁਆਇੰਟ ਬਲੈਂਕ ਰੇਂਜ ਤੋਂ ਇਸ ਤਰੀਕੇ ਗੋਲੀ ਚੱਲਣ ਦੇ ਬਾਵਜੂਦ ਬਚਾਅ ਹੋ ਜਾਣਾ, ਕਿਉਂਕਿ ਉਹ ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਉੱਤੇ ਅਕਾਲ ਤਖਤ ਦਾ ਹੁਕਮ ਮੰਨ ਕੇ ਪਹਿਰੇਦਾਰ ਬਣ ਕੇ ਗੁਰੂ ਦੇ ਦਰ ਦੇ ਉੱਤੇ ਆਪਣੀ ਸੇਵਾ ਨਿਭਾ ਰਹੇ ਸੀ ਤੇ ਗੁਰੂ ਨੇ ਉਹ ਜਿਹੜੀ ਗੋਲੀ ਹੈ ਆਪਣੇ ਇਸ ਪਾਵਨ ਦਰਬਾਰ ਦੇ ਜਿਹੜੀ ਆ ਉਹ ਉੱਪਰ ਝੱਲ ਕੇ ਤੇ ਆਪਣੇ ਸੇਵਾਦਾਰ ਦੀ ਜਾਨ ਜਿਹੜੀ ਆ ਉਹ ਬਖਸ਼ੀ ਹੈ। ਮੈਂ ਗੁਰੂ ਰਾਮਦਾਸ ਜੀ ਮਹਾਰਾਜ ਦਾ, ਗੁਰੂ ਹਰਗੋਬਿੰਦ ਜੀ ਮਹਾਰਾਜ ਦਾ ਤਹਿ ਦਿਲ ਤੋਂ ਸ਼ੁਕਰਾਨਾ ਕਰਦਾ।
ਪਰ ਮੁੱਖ ਮੰਤਰੀ
ਅੱਜ ਮੈਂ ਹੈਰਾਨ ਸੀ, ਮੈਂ ਇੰਟੈਲੀਜੈਂਸ ਦੇ ਅਫਸਰ ਸਾਹਿਬਾਨਾਂ ਨਾਲ ਗੱਲ ਕਰ ਰਿਹਾ ਸੀ, ਸੀਨੀਅਰ ਅਫਸਰ ਨਾਲ ਇੱਕ ਨਾਲ, ਉਹ ਮੈਨੂੰ ਦਿਖਾ ਰਹੇ ਸੀ ਕਿ ਮੇਰੇ ਕੋਲ ਇਹ ਵੀਡੀਓ ਹੈ, ਅਸੀਂ ਇਹਨੂੰ 2 ਦਿਨ ਤੋਂ ਟਰੈਕ ਕਰ ਰਹੇ ਹਾਂ। ਤੁਸੀਂ ਵੀ ਹੁਣੇ ਮੋਂਗਾ ਸਾਹਿਬ ਜ਼ਿਕਰ ਕਰ ਰਹੇ ਸੀ ਕਿ ਇਹਦਾ ਕ੍ਰਿਮੀਨਲ ਰਿਕਾਰਡ ਆ, ਹਿਸਟਰੀ ਸ਼ੀਟਰ ਹੈ, ਤੇ ਮੈਂ ਕਿਹਾ ਜੇ 2 ਦਿਨ ਤੋਂ ਤੁਸੀਂ ਰਿਕਾਰਡ ਕਰ ਰਹੇ ਸੀ ਤੇ ਮੋਸਟ ਥ੍ਰੈਟਨਡ ਪਰਸਨ ਹੈ ਸਰਦਾਰ Sukhbir Singh Badal, ਤੇ ਤੁਸੀਂ ਇਹਦੀ ਚੈਕਿੰਗ ਕੀਤੀ ਵੀ ਇਹਦੇ ਕੋਲ ਕੋਈ ਹਥਿਆਰ ਤਾਂ ਨਹੀਂ ਹੈ? ਕਹਿੰਦੇ ਨਹੀਂ, ਅਸੀਂ ਨਹੀਂ ਕੀਤੀ, ਉਹ ਐਸਜੀਪੀਸੀ ਨੇ ਕਰਨੀ ਸੀ। ਮੈਂ ਕਿਹਾ ਤੁਸੀਂ ਕਿਸੇ ਐਸਜੀਪੀਸੀ ਦੇ ਆਦਮੀ ਨੂੰ ਕਿਹਾ ਕਿ ਇਹ ਆਦਮੀ ਸ਼ੱਕੀ ਹੈ, ਇਹਦੀ ਫਟਾਫਟ ਤਲਾਸ਼ੀ ਲਓ, ਉਹਨਾਂ ਦੀ ਟਾਸਕ ਫੋਰਸ ਵਾਲੇ ਚੈੱਕ ਕਰ ਲੈਂਦੇ? ਕੋਈ ਜਵਾਬ ਨਹੀਂ ਹੈ। ਇਹਦਾ ਮਤਲਬ ਕਿ ਤੁਸੀਂ ਸਮਾਂ ਦੇ ਰਹੇ ਸੀ ਕਿ ਜਿਹੜੇ ਕੰਮ ਉਹ ਆਇਆ ਉਹ ਆਪਣਾ ਕੰਮ ਜਿਹੜਾ ਮੌਕਾ ਵੇਖ ਕੇ, ਔਰ ਉਹ ਮੌਕਾ ਕਿੱਡਾ ਜਿਹੜਾ ਉਹ ਉਹਨੂੰ ਕਮਾਲ ਦਾ ਲੱਭਿਆ ਸੀ। ਇਹ ਤਾਂ ਗੁਰੂ ਰਾਮਦਾਸ ਜਿਹੜਾ ਨਾ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਬੜੀ ਸ਼ਕਤੀ ਹੈ ਗੁਰੂ ਦੇ ਵਿੱਚ ਕਿ ਅੱਜ ਉਹਨਾਂ ਨੇ ਬਚਾ ਲਿਆ। ਨਾ ਲੈ ਕੇ ਜਾਓ।
ਮੁੱਖ ਮੰਤਰੀ ਸਾਹਿਬ Punjab ਪੁਲਿਸ ਨੂੰ ਸ਼ਾਬਾਸ਼ੀ ਦੇ ਰਹੇ ਆ ਕਿ ਵੱਡਾ ਹਾਦਸਾ ਹੋਣੋਂ ਟਲਿਆ।
ਨਹੀਂ ਦੇਖੋ, ਅਸੀਂ ਵੀ ਜਿਹੜੇ ਜਵਾਨ ਨੇ ਕੰਮ ਕੀਤਾ ਉਹਦੇ ਵਾਸਤੇ ਮੈਂ ਸਵੇਰੇ ਵੀ ਕਿਹਾ ਸੀ ਕਿ ਅਸੀਂ ਉਹਦਾ ਧੰਨਵਾਦ ਵੀ ਕਰਦੇ ਹਾਂ, ਉਹਨੂੰ ਸ਼ਾਬਾਸ਼ੀ ਵੀ ਦਿੰਦੇ। ਬਹੁਤ ਅੱਛੇ ਤਰੀਕੇ ਨਾਲ ਇੱਕ ਪੁਰਾਣਾ ਉਹਨਾਂ ਦੀ ਪਰਸਨਲ ਸਿਕਿਉਰਿਟੀ ਦੇ ਵਿੱਚ ਸਰਦਾਰ Sukhbir Singh Badal ਦੀ ਚ ਕੰਮ ਕਰਦਾ।
ਜਥੇਦਾਰ ਸਾਹਿਬ ਨੇ ਕਿਹਾ ਵੀ ਇੱਕ ਸੇਵਾਦਾਰ ਦੇ ਉੱਤੇ ਹਮਲਾ, ਦਰਬਾਰ ਸਾਹਿਬ ਦੇ ਉੱਤੇ ਹਮਲਾ, ਕੀ ਮੰਨਦੇ ਸੀ?
ਦਰਬਾਰ ਸਾਹਿਬ ਦੇ ਸੇਵਾਦਾਰ ਤੇ ਹਮਲਾ ਹੋਇਆ।
ਮੈਂ ਤੇ ਕਿਹਾ ਜੀ ਬਿਲਕੁਲ ਜੋ ਜਥੇਦਾਰ ਸਾਹਿਬ ਤੋਂ ਵੱਡਾ ਹੁਣ ਜਿਹੜਾ ਮੈਂ ਉਹਨਾਂ ਦੀ ਗੱਲ ਦੇ ਉੱਤੇ ਕੁਝ ਹੋਰ ਕਵਾਂ, ਜੋ ਉਹਨਾਂ ਨੇ ਕਿਹਾ 100% ਸੱਚਾਈ ਹੈ, ਕਿਉਂਕਿ ਮੈਂ ਤਾਂ ਕਿਹਾ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਦੇ ਹੇਠ ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਉੱਤੇ ਉਹ ਪਹਿਰੇਦਾਰ ਦੀ ਡਿਊਟੀ ਜਿਹੜੀ ਹੈ ਗੁਰੂ ਦੇ ਦਰਬਾਰ ਤੇ ਕਰ ਰਹੇ, ਇਸ ਕਰਕੇ ਇਹੋ ਜਿਹੇ ਮੌਕੇ ਦੇ ਉੱਤੇ ਜਿਹੜੀ ਹੈ ਇਸ ਤਰ੍ਹਾਂ ਦਾ ਹਮਲਾ ਹੋਣਾ, ਇਹ ਲੋਕੀ Punjab ਨੂੰ ਫਿਰ ਅੰਧੇਰੇ ਵਾਲੇ ਪਾਸੇ ਜਿਹੜਾ ਉਹ ਧੱਕਣਾ ਚਾਹੁੰਦੇ ਆ। ਮੈਂ ਮੀਡੀਆ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਸਾਰਾ ਪੁਰਾਣੇ ਹਾਲਾਤ Punjab ਦੇ ਦੇਖੇ ਆ, ਇਹ ਇਸ ਪਾਸੇ ਜਿਹੜੀ ਸਰਕਾਰ ਦੇ ਮਨਸੂਬੇ ਨੇ ਔਰ ਕੇਂਦਰ ਸਰਕਾਰ ਨੂੰ ਵੀ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਕਿ ਇਹ ਨਾ ਹੋਵੇ ਕਿ ਬਹੁਤ ਦੇਰ ਹੋ ਜਾਏ ਤੇ ਫਿਰ ਤੁਹਾਡੀਆਂ ਜਿਹੜੀਆਂ ਉਹ ਅੱਖਾਂ ਖੁੱਲਣ। ਇਹਦੀ ਜੁਡੀਸ਼ੀਅਲ ਇਨਕੁਆਇਰੀ ਇਮੀਡੀਏਟ ਹੋਣੀ ਚਾਹੀਦੀ ਹੈ ਤੇ ਫਿਰ ਜਿਹੜਾ ਹੈਗਾ ਉਸ ਤੋਂ ਬਾਅਦ ਜਿਹੜੀ ਸਾਜ਼ਿਸ਼ ਹੈ ਉਹ ਪਬਲਿਕ ਕੀਤੀ ਜਾਣੀ ਚਾਹੀਦੀ ਹੈ। ਇਹ ਹਾਲੇ ਅਸੀਂ ਬਾਕੀ ਅੱਜ ਸ਼ਾਮ ਨੂੰ ਸਾਰਾ ਇਹਦੇ ਤੇ ਸਲਾਹ ਮਸ਼ਵਰਾ ਅਸੀਂ ਕਰਾਂਗੇ, ਫਿਰ ਜਿਹੜੀ ਕੋਈ ਹੋਰ ਗੱਲ ਕਹਿਣ ਵਾਲੀ ਉਹ ਕਰਾਂਗੇ।
ਜ਼ਿੰਮੇਵਾਰ ਕਿਹਨੂੰ ਮੰਨਦੇ ਜੀ ਇੱਥੇ?
ਸੇਵਾ ਦੇ ਹਲੇ 8 ਦਿਨ ਹੋਰ ਬਕਾਇਆ ਹੈ, ਸੇਵਾ ਦੇ 8 ਦਿਨ ਹੋਰ ਬਕਾਇਆ, ਕੀ ਸੁਰੱਖਿਆ ਦੀ ਮੰਗ ਕਰੋਗੇ?
ਜ਼ਿੰਮੇਵਾਰ ਕਿਹਨੂੰ ਮੰਨਦੇ ਜੀ ਇੱਥੇ?
ਦੇਖੋ, ਅਸੀਂ ਤੇ ਰੱਬ ਦੇ ਆਸਰੇ, ਗੁਰੂ ਦੇ ਰਜ਼ਾ ਦੇ ਵਿੱਚ ਆਪਣੀ ਸੇਵਾ, ਅੱਜ ਵੀ ਮੈਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਕਿ ਸੇਵਕ ਦੀ ਸੇਵਾ ਅੱਜ ਵੀ ਨਿਭ ਗਈ। ਚੱਲਦੀਆਂ ਗੋਲੀਆਂ ਦੇ ਵਿੱਚ ਵੀ ਸਰਦਾਰ Sukhbir Singh Badal ਸਾਹਿਬ ਦੀ ਜਿਹੜੀ ਸੇਵਾ ਉਹ ਨਿਭ ਜਾਣੀ, ਇਹ ਉਹਨੂੰ ਮਾਲਕ ਨੂੰ ਕੀ ਪਸੰਦ ਆ, ਕਿਉਂਕਿ ਮਾਰਨ ਵਾਲੇ ਬੜਾ ਕੁਝ ਸੋਚਦੇ ਆ ਲੇਕਿਨ ਮਾਲਕ ਬਲਵਾਨ ਆ। ਸੇਵਾ ਇੱਕ ਸੈਕਿੰਡ ਵਾਸਤੇ ਵੀ ਜਿਹੜੀ ਸੀ ਚੱਲਦੀ, ਉਹਦੇ ਚ ਮਾਲਕ ਨੇ ਵਿਘਨ ਨਹੀਂ ਪੈਣ ਦਿੱਤਾ। ਇਸ ਕਰਕੇ ਇਹ ਮੈਂ ਸਮਝਦਾ ਇਹ ਮਾਲਕ ਦਾ ਜਿਹੜੀ ਹੈਗੀ ਆ ਉਹਦੀ ਚਮਤਕਾਰੀ ਹੈ।
ਚੀਮਾ ਸਾਹਿਬ,
ਇਸ ਕਰਕੇ
ਚੱਲਦੀਆਂ ਗੋਲੀਆਂ ਦੇ ਵਿੱਚ ਇੰਨਾ ਭੈ ਦਾ ਮਾਹੌਲ ਬਣਿਆ, ਪਰ ਅਕਾਲੀ ਆਗੂ ਨਹੀਂ ਥਰਕੇ, ਆਪਣੀ ਸੇਵਾ ਕਰਦੇ ਰਹੇ।
ਚੀਮਾ ਸਾਹਿਬ, ਏਐਸਆਈ ਜਸਬੀਰ ਸਿੰਘ ਦੇ ਵੱਲੋਂ ਜਿਸ ਤਰੀਕੇ ਨਾਲ ਬਹਾਦਰੀ ਨਾਲ ਡਿਊਟੀ ਕੀਤੀ ਗਈ ਹੈ।
ਕੀ ਕਹਿਣਾ ਚਾਹੁੰਦੇ ਨੇ?
ਉਹ ਦੇਖੋ, ਜਿਹੜੇ ਰੱਬ ਤੇ ਭਰੋਸਾ ਹੈਗਾ ਨਾ, ਅਕਾਲੀ ਦਲ ਜਿਹੜਾ ਇਹਦਾ ਜਨਮ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਇਆ ਸੀ ਔਰ ਵੱਡੇ, ਤੁਸੀਂ ਤਾਂ ਪੁਰਾਣੇ ਹੋ ਜਰਨਲਿਸਟ, ਬਹੁਤ ਸੀਨੀਅਰ, ਵੱਡੇ ਸੰਘਰਸ਼ਾਂ ਤੋਂ ਬਾਅਦ, ਵੱਡੀਆਂ ਕੁਰਬਾਨੀਆਂ ਤੋਂ ਬਾਅਦ ਸ਼ਹਾਦਤਾਂ ਦੇ ਉੱਤੇ ਹੀ ਅਕਾਲੀ ਦਲ ਦੀ ਨੀਂਹ ਰੱਖੀ ਹੋਈ ਹੈ। ਇਸ ਕਰਕੇ ਬੜਾ ਨੁਕਸਾਨ ਅਕਾਲੀ ਦਲ ਨੇ ਪਹਿਲਾਂ ਵੀ ਝੱਲਿਆ Punjab ਦੇ ਵਾਸਤੇ, ਪੰਜਾਬੀਅਤ ਦੇ ਵਾਸਤੇ, Punjab ਦੀ ਅਮਨ ਸ਼ਾਂਤੀ ਵਾਸਤੇ, ਤੇ ਇਸ ਕਰਕੇ ਅੱਜ ਵੀ ਸਾਡੇ ਵਰਕਰ ਡਟ ਕੇ ਖੜੇ ਆ।
ਚੀਮਾ ਸਾਹਿਬ, ਕੱਲ੍ਹ ਕਿੰਨੀ ਸੇਵਾ ਕਰਕੇ ਆਏ ਨੇ
ਅਗਲੇ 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 ਦਿਨਾਂ ਦੇ ਸੇਵਾ ਕਿੱਥੇ ਕਿੱਥੇ ਦਾ ਪ੍ਰੋਗਰਾਮ ਹੈ ਜੀ?
ਨਹੀਂ, ਮੈਂ ਤਾਂ ਇਹੀ ਕਹਿ ਰਿਹਾ ਵੀ ਇਹ ਜਿਹੜੀ ਸਾਜ਼ਿਸ਼ ਹੈ ਇਹ Punjab ਨੂੰ ਉਸੇ ਭੱਠੀ ਦੇ ਵਿੱਚ ਦੁਬਾਰਾ ਧੱਕਣ ਦੀ ਕੋਸ਼ਿਸ਼ ਹੈ ਜਿਹਦੇ ਵਿੱਚੋਂ ਜਿਹੜੀ ਹੈ ਸਾਰੇ ਪੰਜਾਬੀਆਂ ਨੇ ਇਕੱਠੇ ਹੋ ਕੇ ਤੇ ਗੁਰੂ ਦਾ ਓਟ ਆਸਰਾ ਲੈ ਕੇ, ਹਿੰਮਤ ਮਾਰ ਕੇ ਤੇ Punjab ਨੂੰ ਕੱਢ ਕੇ ਫੇਰ ਰਸਤੇ ਤੇ ਪਾਇਆ ਸੀ।
ਉੱਚ ਅਧਿਕਾਰੀ
ਚੀਮਾ ਸਾਹਿਬ, ਅਗਲਾ ਸਵਾਲ
ਅੱਜ
ਜਿਹੜੀ ਬਹਾਦਰੀ ਹੈ, ਉਹਨੇ ਬੜੇ ਤਨਦੇਹੀ ਦੇ ਨਾਲ ਆਪਣੀ ਡਿਊਟੀ ਨਿਭਾਈ, ਉਹਦੇ ਬਾਰੇ ਕੀ ਕਹਿਣਾ?
ਉੱਚ ਅਧਿਕਾਰੀ
ਮੈਂ ਇਹੀ ਤਾਂ ਮੈਂ ਮਾਲਕ ਦਾ ਹੀ ਸ਼ੁਕਰਾਨਾ ਕਰ ਰਿਹਾ। ਇੱਕ ਪਾਸੇ ਗੋਲੀਆਂ ਚੱਲ ਰਹੀਆਂ ਹੋਣ, ਇੱਕ ਪਾਸੇ ਗੋਲੀਆਂ ਚੱਲ ਰਹੀਆਂ ਹੋਣ ਤੇ ਸੇਵਾਦਾਰ ਦੀ ਆਪਣੀ ਜਿਹੜੀ ਹੈ ਡਿਊਟੀ ਨਿਭ ਜਾਵੇ, ਇਹ ਮਾਲਕ ਦੀ ਮਿਹਰ ਹੈ। ਸੇਵਕ ਦੀ ਸੇਵਾ ਜਿਹੜੀ ਆ ਉਹਦੇ 'ਚ ਵਿਘਨ ਨਹੀਂ ਪੈਣ ਦਿੱਤਾ, ਇਹ ਮਾਲਕ ਦੀ ਕਿਰਪਾ। ਇਸ ਕਰਕੇ ਮੈਂ ਮਾਲਕ ਦਾ ਹੀ ਸ਼ੁਕਰਾਨਾ ਕਰਦਾ।
ਉੱਚ ਅਧਿਕਾਰੀ ਕਹਿੰਦੇ ਜੀ, ਉੱਚ ਅਧਿਕਾਰੀ ਕਹਿੰਦੇ 175 ਮੁਲਾਜ਼ਮ ਤੈਨਾਤ ਕੀਤੇ ਗਏ, ਸਖਤ ਪ੍ਰਬੰਧ ਸੀ ਸੁਰੱਖਿਆ ਦੇ, ਕੋਈ ਕੁਤਾਹੀ ਨਹੀਂ ਵਰਤੀ ਗਈ।
ਪੁਲਿਸ ਕਮਿਸ਼ਨਰ ਦੇ ਨਾਲ ਕੀ ਗੱਲਬਾਤ ਹੋਈ?
ਨਹੀਂ, 175 ਮੁਲਾਜ਼ਮ ਤਾਇਨਾਤ ਕੀਤੇ ਸੀ ਤੇ ਫਿਰ ਉਹ ਬੰਦਾ ਪਿਸਟਲ ਸਮੇਤ ਇੱਥੇ ਪਹੁੰਚ ਕਿੱਦਾਂ ਗਿਆ, ਇਹ ਵੀ ਤਾਂ ਦੱਸਣ ਨਾ।
175 ਜਿਹੜੇ ਆ ਇੱਥੇ ਸ਼ਰਧਾਲੂਆਂ ਨੂੰ ਤੰਗ ਕਰਨ ਵਾਸਤੇ ਭੇਜੇ ਸੀਗੇ। ਜਿਹੜਾ ਬੰਦਾ ਤੁਹਾਡੇ ਰਿਕਾਰਡ 'ਚ ਹੈ, ਜਿਹਨੂੰ ਤੁਹਾਡੀ ਇੰਟੈਲੀਜੈਂਸ ਆਇਡੈਂਟੀਫਾਈ ਕਰਦੀ ਹੈ, ਉਹ ਬੰਦਾ ਇੱਥੇ ਇਹ ਪਿਸਟਲ ਦੇ ਸਮੇਤ ਪਹੁੰਚ ਗਿਆ ਤੇ 175 ਕਾਹਦੇ ਵਾਸਤੇ ਤੁਸੀਂ ਲਾਏ ਸੀ? ਲੋਕਾਂ ਨੂੰ, ਸੰਗਤ ਨੂੰ ਪਰੇਸ਼ਾਨ ਕਰਨ ਵਾਸਤੇ ਲਾਏ ਸੀ? ਪਰ ਤੁਸੀਂ ਵੀ ਸੰਗਤ ਨੂੰ ਕਾਹਦੇ ਵਾਸਤੇ ਪਰੇਸ਼ਾਨ ਕਰਦੇ?
ਸੀਪੀ ਸਾਹਿਬ ਨਾਲ ਤੁਹਾਡੀ ਕੀ ਗੱਲਬਾਤ ਹੋਈ ਉਹਨਾਂ
ਤੁਹਾਡੇ ਜਦੋਂ ਅਫਸਰਾਂ ਨੂੰ ਬੰਦੇ ਦੀ ਪਛਾਣ ਸੀ ਤੇ ਤੁਸੀਂ ਜਿਹੜਾ ਕੰਮ ਕਰਨ ਵਾਲਾ ਸੀ ਤੇ ਕਰਦੇ ਨਹੀਂ। ਇੱਥੇ ਲੋਕਾਂ ਨੂੰ, ਜਿਹੜੇ ਸ਼ਰਧਾਲੂ ਵਿਚਾਰੇ ਆਉਂਦੇ ਆ ਇੱਥੇ ਨੱਕ ਰਗੜਦੇ, ਉਹਨਾਂ ਨੂੰ ਤੰਗ ਕਰਨ ਵਾਸਤੇ ਪੁਲਿਸ ਲਾਈ ਸੀ? ਕਾਹਦੇ ਵਾਸਤੇ ਲਾਈ ਸੀ?
ਪੁਲਿਸ ਕਮਿਸ਼ਨਰ
ਜਵਾਬਦੇਹੀ ਤਾਂ ਕਿਸੇ ਦੀ ਹੋਣੀ ਚਾਹੀਦੀ ਆ। ਸਾਰਿਆਂ ਦੀਆਂ ਤੁਸੀਂ ਸਿਕਿਉਰਿਟੀ ਵਿਡਰਾ ਕੀਤੀਆਂ ਹੋਈਆਂ ਤੇ ਸਾਰਿਆਂ ਨੂੰ ਤੁਸੀਂ ਬਿਠਾਇਆ ਹੋਇਆ ਇਸ ਕਰਕੇ ਵੀ ਜਿਹੜਾ ਵੀ ਇਹ ਦੂਜਾ ਵੀ ਇੱਕ ਇੱਕ ਕਰਕੇ ਚੱਲਦੇ ਜਾਣ ਤੇ ਮੈਦਾਨ ਵਿਹਲੇ ਹੁੰਦੇ ਜਾਣ। ਕੋਈ ਨਹੀਂ, ਗੁਰੂ ਬੜਾ ਬੇਅੰਤ ਆ, ਸਾਨੂੰ ਗੁਰੂ ਤੇ ਭਰੋਸਾ।
ਪੁਲਿਸ ਕਮਿਸ਼ਨਰ ਤੁਹਾਡੀ ਕੀ
ਸੁਖਬੀਰ ਬਾਦਲ ਜੀ ਦੀ ਕੱਲ ਦੀ ਸੇਵਾ ਕਿੱਧਰ ਹੈਗੀ ਹੈ?
ਨਹੀਂ, ਕੱਲ ਅਸੀਂ ਅਨੰਦਪੁਰ ਸਾਹਿਬ ਜਿਹੜੀ ਹੈ ਤਖਤ ਤੇ 2 ਦਿਨ ਸੇਵਾ ਕਰਨੀ।
ਅੱਛਾ, ਅਕਾਲ ਤਖਤ ਸਾਹਿਬ ਤੋਂ 3 ਦਿਨ ਦਾ ਸਮਾਂ ਦਿੱਤਾ ਗਿਆ ਸੀ ਕਿ ਅਕਾਲੀ ਦਲ ਦੇ ਜਿਹੜੇ ਜਿਹੜੇ ਜਨਰਲ
ਨਹੀਂ, ਉਹ ਅਸੀਂ ਉਹਨਾਂ ਨੂੰ ਬੇਨਤੀ ਕਰ ਲਈ ਸੀ, ਉਹ ਉਹਨਾਂ ਨੇ ਟਾਈਮ ਦੇ ਦਿੱਤਾ ਕਿਉਂਕਿ ਸਾਰੀ ਲੀਡਰਸ਼ਿਪ ਹਾਲੇ ਜਿਹੜੀ ਆ ਉਹ ਸੇਵਾ ਵਾਲੇ ਪਾਸੇ ਪਹਿਲਾਂ ਮੁਕੰਮਲ ਕਰੇਗੀ, ਉਸ ਤੋਂ ਬਾਅਦ ਫਿਰ ਸੇਵਾ ਮੁਕੰਮਲ ਹੋਣ ਤੋਂ ਬਾਅਦ ਉਹ ਅਸੀਂ ਡੇਟ ਉਹ ਰੱਖਾਂਗੇ।
ਤਾਂ ਇਹ ਸਨ ਡਾਕਟਰ ਦਲਜੀਤ ਸਿੰਘ ਚੀਮਾ।